ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਤਰਨਤਾਰਨ ਦੇ ਸਰਹੱਦੀ ਕਸਬਾ ਸਰਾਏ ਅਮਾਨਤ ਖਾਨ ਦੀ ਲੜਕੀ ਨਾਲ ਉਸਦੇ ਗੁਆਂਢ ਵਿੱਚ ਰਹਿੰਦੇ ਮੂੰਹ ਬੋਲੇ ਭਰਾ ਵੱਲੋਂ ਧੋਖੇ ਨਾਲ ਆਪਣੇ ਦੋਸਤ ਦੀ ਮਦਦ ਨਾਲ ਕਥਿਤ ਤੌਰ ਤੇ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਥਾਣਾ ਝਬਾਲ ਪੁਲਿਸ ਵੱਲੋਂ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਦਿਆਂ ਆਰੋਪੀ ਤੇ ਉਸਦੇ ਦੋਸਤ ਦੇ ਖਿਲਾਫ ਮਾਮਲਾ ਦਰਜ ਕਰਕੇ ਲੜਕੀ ਦਾ ਮੈਡੀਕਲ ਕਰਵਾ ਕੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤ ਲੜਕੀ ਨੇ ਦੱਸਿਆ ਕਿ ਉਸ ਦੀ ਗੁਆਂਢੀ ਜੋਬਨ ਵੱਲੋਂ ਉਸ ਨਾਲ ਦਵਾਈ ਲੈਣ ਜਾਣ ਦਾ ਝੂਠ ਬੋਲ ਕੇ ਜਬਰੀ ਬਲਾਤਕਾਰ ਕੀਤਾ ਹੈ ਅਤੇ ਉਸ ਨੂੰ ਇਸ ਹਰਕਤ ਲਈ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਧਰ ਮਾਮਲੇ ਦੀ ਜਾਂਚ ਅਧਿਕਾਰੀ ਸਬ ਇੰਸਪੈਕਟਰ ਪ੍ਰਕਾਸ਼ ਕੌਰ ਨੇ ਦੱਸਿਆ ਕਿ ਪੁਲਿਸ ਨੇ ਦੋਸ਼ੀ ਜੋਬਨ ਅਤੇ ਉਸ ਦੇ ਦੋਸਤ ਖਿਲਾਫ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਅਸੀਂ ਦੋ ਭੈਣਾਂ ਹਾਂ ਅਸੀਂ ਦੋ ਭੈਣਾਂ ਹਾਂ।
ਉੱਚੀ ਬੋਲਣਾ ਥੋੜ੍ਹਾ।
ਮੇਰੇ ਗੁਆਂਢੀ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਦੋਸਤ ਦੇ ਘਰ ਲਿਆ ਕੇ। ਸਾਨੂੰ ਇਨਸਾਫ ਚਾਹੀਦਾ। ਭਾਬੀ, ਤੇਰੀ ਭਾਬੀ ਠੀਕ ਨਹੀਂ ਹੈ, ਦਵਾਈ ਲੈਣ ਜਾਣਾ ਹੈ, ਤੇ ਇਸ ਕਰਕੇ ਉਹ ਘਰੋਂ ਲੈ ਕੇ ਆਪਣੇ ਦੋਸਤ ਦੇ ਘਰ ਮੇਰੇ ਨਾਲ ਜ਼ਬਰਦਸਤੀ ਕੀਤੀ। ਜੋਬਨਜੀਤ ਸਿੰਘ। ਮੇਰੀ ਮਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਲੜਕੀ ਨੇ ਇਹੀ ਕਿਹਾ ਵਾ ਵੀ ਮੇਰੇ ਮਤਲਬ ਇਹਨੇ ਬਿਆਨ ਦਿੱਤੇ ਆ ਕਿ ਮੇਰਾ ਗਵਾਂਢੀ ਆ ਜੋਗਜੀਤ ਸਿੰਘ, ਉਹ ਮੈਨੂੰ ਮਤਲਬ ਮੈਂ ਸਕੂਲ 'ਚ ਪੜ੍ਹਾਉਣ ਵਾਸਤੇ ਗਈ ਸੀ, ਉੱਥੋਂ ਮੈਨੂੰ ਛੁੱਟੀ ਦਵਾ ਕੇ ਤੇ ਦਵਾਈ ਦੇ ਬਹਾਨੇ ਲਾ ਕੇ ਤੇ ਮੈਨੂੰ ਲੈ ਗਿਆ ਵਾ ਤੇ ਮੈਨੂੰ ਆਪਣੇ ਦੋਸਤ ਦੇ ਘਰੇ ਝਬਾਲ ਲੈ ਆਇਆ ਵਾ। ਉੱਥੇ ਉਹਨੇ ਮੇਰੇ ਨਾਲ ਮੇਰੀ ਜ਼ਬਰਦਸਤੀ ਮੇਰੇ ਨਾਲ ਮਤਲਬ ਕੀਤੀ ਆ ਆਪਣੇ ਦੋਸਤ ਦੇ ਘਰੇ। ਕਾਰਵਾਈ ਚੱਲ ਰਹੀ ਹੈ ਜੀ, ਤਿੰਨ ਸੌ ਛਿਹੱਤਰ ਪਰਚਾ ਕਰਤਾ ਜੀ ਅਸੀਂ। ਹਾਂਜੀ, ਦੋਸ਼ੀ ਅਜੇ ਭੱਜ ਗਿਆ ਜੀ, ਲੱਭ ਨਹੀਂ ਰਿਹਾ।
ਲੜਕੀ ਦਾ ਮੈਡੀਕਲ ਬਾਰੇ।
ਹਾਂਜੀ, ਮੈਡੀਕਲ ਕਰਾ ਰਹੇ।
ਸਾਗਰ ਅਰੋੜਾ ਨਾਲ ਹਰਜਿੰਦਰ ਗੱਬਰ, Divya Punjab Tv, tarntaran.